ਵਿਸ਼ਵਗੁਰੂ ਅਤੇ ਮਹਾਨ ਦੋਸਤ ਦੀਆਂ ਜੱਫੀਆਂ ਨੇ ਅਮਰੀਕਾ ਦੀ ਖੁੱਲ੍ਹੇ ਦਿਲ ਵਾਲੀ ਵਪਾਰਕ ਨੀਤੀ 'ਤੇ ਕੋਈ ਖਾਸ ਅਸਰ ਨਹੀਂ ਕੀਤਾ। ਪ੍ਰਵਦਾ ਦਾ ਇਹ ਮਜ਼ਾਕ ਕੋਈ ਹੈਰਾਨੀ ਵਾਲੀ ਗੱਲ ਨਹੀਂ, ਕਿਉਂਕਿ ਕੂਟਨੀਤੀ ਵਿੱਚ ਦੋਸਤੀ ਨਹੀਂ, ਸਿਰਫ ਅਤੇ ਸਿਰਫ ਦੇਸ਼ ਦੇ ਹਿੱਤ ਕੰਮ ਕਰਦੇ ਹਨ। ਟਰੰਪ ਲਈ ਭਾਰਤ ਦਾ ਵਿਸ਼ਵਗੁਰੂ ਸਿਰਫ ਇੱਕ ਖਿਡੌਣਾ ਸੀ, ਜਿਸ ਨੂੰ ਚੀਨ ਵਿਰੁੱਧ ਵਰਤਿਆ ਜਾ ਸਕਦਾ ਸੀ, ਪਰ ਅਸਲ ਵਿੱਚ ਭਾਰਤੀ ਵਸਤੂਆਂ ਤੇ ਟੈਰਿਫ ਲਾਉਣ ਦਾ ਮੌਕਾ ਨਹੀਂ ਛੱਡਿਆ। ਪ੍ਰਵਦਾ ਦਾ ਇਹ ਕਹਿਣਾ ਕਿ ਟਰੰਪ ਨੂੰ ਮੋਦੀ ਨੇ ਇੰਦਰਾ ਗਾਂਧੀ ਦੀ ਯਾਦ ਦਿਵਾਈ, ਬਹੁਤ ਵੱਡਾ ਤੰਜ਼ ਹੈ। ਇੰਦਰਾ ਗਾਂਧੀ ਨੇ ਤਾਂ ਅਮਰੀਕਾ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕੀਤੀ ਸੀ ਅਤੇ ਉਸ ਦੇ ਦਬਾਅ ਅੱਗੇ ਨਹੀਂ ਝੁਕੀ ਸੀ, ਪਰ ਇੱਥੇ ਵਿਸ਼ਵਗੁਰੂ ਨੇ ਤਾਂ ਜੱਫੀਆਂ ਪਾਉਣ, ਮਸਕੇ ਲਾਉਣ ਅਤੇ ਅਮਰੀਕਾ ਦੇ ਹੱਕ ਵਿੱਚ ਹਰ ਸੰਭਵ ਹਥਿਆਰ ਖਰੀਦਣ ਵਰਗੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ। ਫਿਰ ਵੀ ਨਤੀਜਾ ਕੀ ਨਿਕਲਿਆ? ਅਮਰੀਕਾ ਨੂੰ ਸਿਰਫ ਆਪਣਾ ਫਾਇਦਾ ਚਾਹੀਦਾ ਸੀ, ਨਾ ਕਿ ਕੋਈ ਦੋਸਤ। ਇਹ ਸਾਰਾ ਕੁਝ ਦੇਖ ਕੇ ਤਾਂ ਇਹ ਲੱਗਦਾ ਹੈ ਕਿ ਵਿਦੇਸ਼ ਨੀਤੀ, ਜੋ ਸਿਰਫ ਇੱਕ ਚਿਹਰੇ ਅਤੇ ਉਸ ਦੀਆਂ ਜੱਫੀਆਂ ਤੇ ਆਧਾਰਿਤ ਸੀ, ਅਸਲ ਜ਼ਮੀਨੀ ਹਕੀਕਤ ਤੋਂ ਬਹੁਤ ਦੂਰ ਸੀ। ਇੱਥੇ ਜਿੰਨੀਆਂ ਮਰਜ਼ੀ ਹਾਊਡੀ ਮੋਦੀ ਤੇ ਨਮਸਤੇ ਟਰੰਪ ਵਰਗੀਆਂ ਰੈਲੀਆਂ ਕਰਵਾਈਆਂ ਗਈਆਂ, ਪਰ ਉਹਨਾਂ ਦਾ ਫਾਇਦਾ ਸਿਰਫ ਵਿਅਕਤੀਗਤ ਪ੍ਰਚਾਰ ਲਈ ਸੀ, ਦੇਸ਼ ਦੀ ਅਰਥਵਿਵਸਥਾ ਜਾਂ ਵਪਾਰ ਲਈ ਨਹੀਂ। ਅਮਰੀਕਾ ਨੂੰ ਚੀਨ ਵਿਰੋਧੀ ਧੜੇ ਵਿੱਚ ਭਾਰਤ ਦੀ ਸ਼ਮੂਲੀਅਤ ਤਾਂ ਚੰਗੀ ਲੱਗੀ, ਪਰ ਜਦੋਂ ਗੱਲ ਆਪਣੇ ਟੈਰਿਫ ਦੀ ਆਈ ਤਾਂ ਦੋਸਤੀ ਦਾ ਸਾਰਾ ਨਸ਼ਾ ਉਤਰ ਗਿਆ। ਅੰਤ ਵਿੱਚ ਇਹ ਸਾਰੀ ਕਹਾਣੀ ਸਿਰਫ ਇੱਕ ਗੱਲ ਸਾਬਤ ਕਰਦੀ ਹੈ ਕਿ ਕੌਮਾਂਤਰੀ ਰਿਸ਼ਤੇ ਜਿੰਨੀਆਂ ਮਰਜ਼ੀ ਜੱਫੀਆਂ ਪਾ ਕੇ ਬਣਾ ਲਓ, ਅਖੀਰ ਵਿੱਚ ਸਿਰਫ ਦੇਸ਼ਾਂ ਦੇ ਹਿੱਤ ਅਤੇ ਉਹਨਾਂ ਦੀ ਤਾਕਤ ਹੀ ਕੰਮ ਆਉਂਦੀ ਹੈ। ਭਾਰਤ ਨੇ ਆਪਣੇ ਵਿਸ਼ਵਗੁਰੂ ਦਾ ਦਰਜਾ ਬਚਾਉਣ ਲਈ ਜੋ ਵੀ ਕੀਤਾ, ਉਹ ਸਿਰਫ ਇੱਕ ਕਮਜ਼ੋਰ ਦੀ ਮਿੰਨਤ ਲੱਗਦੀ ਹੈ, ਜੋ ਪੰਜਾਹ ਪ੍ਰਤੀਸ਼ਤ ਟੈਰਿਫ ਤੋਂ ਬਚਣ ਲਈ ਹਰ ਕੋਸ਼ਿਸ਼ ਕਰਦਾ ਰਿਹਾ, ਪਰ ਸਫਲ ਨਹੀਂ ਹੋ ਸਕਿਆ। ਇਹੀ ਹੈ ਕੂਟਨੀਤੀ ਦੀ ਅਸਲ ਤਸਵੀਰ, ਜਿੱਥੇ ਬੋਤਾ ਬੋਹੜ ਥੱਲੇ ਹੀ ਰਹਿ ਜਾਂਦਾ ਹੈ।